ਸਤਨਾਮ ਸ਼੍ਰੀ ਵਾਹਿਗੁਰੂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰਿਓ। ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਦੋਂ meera ਨੂੰ ਦੱਸਿਆ ਗਿਆ ਕਿ ਕਾਂਸ਼ੀ ਦੀ ਧਰਤੀ ਤੇ ਇੱਕ ਮਹਾਂਪੁਰਸ਼ ਆਏ ਹੋਏ ਹਨ, ਜਿਨ੍ਹਾਂ ਦੀ ਅਜਿਹੀ ਖਿੱਚ ਹੈ ਕਿ ਜਿਹੜਾ ਵੀ ਭਾਵਨਾ ਨਾਲ ਉਹਨਾਂ ਦੇ ਇੱਕ ਵਾਰੀ ਦਰਸ਼ਨ ਕਰ ਲੈਂਦਾ ਹੈ, ਉਹ ਬਸ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ ਹੈ। ਜਿਹੜਾ ਵੀ ਸ਼ਰਧਾ ਨਾਲ ਇੱਕ ਵਾਰੀ ਉਹਨਾਂ ਦੇ ਪਾਸ ਬੈਠ ਜਾਂਦਾ ਹੈ, ਫਿਰ ਉਸ ਦਾ ਉੱਠਣ ਨੂੰ ਜੀਅ ਹੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮੂੰਹੋਂ ਨਿਕਲਿਆ ਹਰ ਇੱਕ ਬਚਨ ਹਿਰਦੇ ਨੂੰ ਸ਼ਾਂਤੀ ਜਿਹੀ ਦਿੰਦਾ ਹੈ। ਮੀਰਾ ਬਾਈ ਨੂੰ ਜਦੋਂ ਭਗਤ ਰਵਿਦਾਸ ਮਹਾਰਾਜ ਜੀ ਦੀ ਇੰਨੀ ਸਿਫਤ ਸੁਣੀ ਤਾਂ ਉਹਨਾਂ ਨੇ ਕਾਂਸ਼ੀ ਜਾਣ ਦਾ ਫੈਸਲਾ ਕੀਤਾ। ਮੀਰਾ ਬਾਈ ਰਾਜਿਆਂ ਦੀ ਧੀ ਸੀ, ਜਿਸ ਕਰਕੇ ਸਾਰੇ ਪਾਸੇ ਖਬਰ ਖਬਰ ਫੈਲ ਗਈ ਕਿ meera ਕਾਂਸ਼ੀ ਆਉਣ ਵਾਲੇ ਹੈ। meera ਨੇ ਭੇਟਾਵਾਂ ਵਾਸਤੇ ਕਈ ਪ੍ਰਕਾਰ ਦੀਆਂ ਵਸਤੂਆਂ ਬਹੁਤ ਕੁਛ ਨਾਲ ਲਿਆ ਤੇ ਕਾਂਸ਼ੀ ਵੱਲ ਨੂੰ ਚੱਲ ਪਈ। ਤੇ ਜਦੋਂ ਕਾਂਸ਼ੀ ਦੀ ਧਰਤੀ ਦੇ ਨੇੜੇ ਪਹੁੰਚੀ ਤਾਂ ਉੱਥੋਂ ਦੇ ਪੰਡਤ meera ਦੇ ਸਵਾਗਤ ਲਈ ਉਸ ਨੂੰ ਅੱਗੋਂ ਲੈਣ ਲਈ ਆਏ, ਕਿਉਂਕਿ meera ਰਾਜਿਆਂ ਦੀ ਧੀ ਸੀ। ਰਾਜੇ ਮਾਇਆ ਬਹੁਤ ਭੇਟ ਕਰਦੇ ਸਨ। meera ਦੀ ਬਹੁਤ ਸ਼ਾਨਦਾਰ ਆਓ ਭਗਤ ਕੀਤੀ ਗਈ। ਉਸ ਦੇ ਆਰਾਮ ਲਈ ਫੁੱਲਾਂ ਨਾਲ ਸਜੀ ਸੇਜ ਤਿਆਰ ਕੀਤੀ ਗਈ, ਜਿਸ ਉੱਪਰ meera ਨੇ ਕੁਝ ਦੇਰ ਆਰਾਮ ਕੀਤਾ। ਤੇ ਆਰਾਮ ਕਰਨ ਤੋਂ ਕੁਝ ਦੇਰ ਬਾਅਦ ਜਦੋਂ ਪੰਡਤਾਂ ਨੇ meera ਨੂੰ ਮੰਦਰ ਜਾ ਕੇ ਆਰਤੀ ਪੂਜਾ ਕਰਨ ਲਈ ਕਿਹਾ ਤਾਂ meera ਨੇ ਮੰਦਰ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਨਹੀਂ, ਮੈਂ ਮੰਦਰ ਬਹੁਤ ਵਾਰੀ ਗਈ ਹਾਂ, ਪੂਜਾ ਵੀ ਬਹੁਤ ਵਾਰੀ ਕੀਤੀ ਹੈ, ਪਰ ਅੱਜ ਮੈਂ ਮੰਦਰ ਜਾਣ ਲਈ ਨਹੀਂ, ਬਲਕਿ ਇੱਥੇ ਜਿਹੜਾ ਇੱਕ ਮਹਾਂਪੁਰਸ਼ ਰਹਿੰਦਾ ਹੈ ਉਹਨਾਂ ਦੇ ਦਰਸ਼ਨ ਕਰਨ ਆਈ ਹਾਂ। ਪੰਡਤ ਹੰਕਾਰੀ ਸਨ ਤੇ meera ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਤਾਂ ਨੂੰ ਕ੍ਰੋਧ ਆ ਗਿਆ ਤੇ ਆਖਣ ਲੱਗੇ ਕਿ ਸਾਡੇ ਤੋਂ ਵੱਡਾ ਇੱਥੇ ਕਿਹੜਾ ਹੋਰ ਮਹਾਂਪੁਰਸ਼ ਹੈ? ਪੁਰੋਹਿਤ ਅਸੀਂ ਹਾਂ, ਲੋਕਾਂ ਨੂੰ ਮੋਕਸ਼ ਦਾ, ਮੁਕਤੀ ਦਾ ਰਾਹ ਅਸੀਂ ਦੱਸਦੇ ਹਾਂ ਤੇ ਸਾਡੇ ਤੋਂ ਵੱਡਾ ਹੋਰ ਮਹਾਂਪੁਰਸ਼ ਕਿਹੜਾ ਇੱਥੇ ਆ ਗਿਆ ਹੈ? ਸਾਨੂੰ ਉਸ ਦਾ ਨਾਮ ਦੱਸ। ਹੰਕਾਰੇ ਹੋਏ ਪੰਡਤਾਂ ਦੇ ਮੂੰਹੋਂ ਇਹ ਗੱਲ ਸੁਣ ਕੇ meera ਨੇ ਹੱਥ ਜੋੜ ਕੇ ਕਿਹਾ ਕਿ ਉਹਨਾਂ ਦਾ ਨਾਮ ਭਗਤ ਰਵਿਦਾਸ ਮਹਾਰਾਜ ਜੀ ਹੈ। meera ਦੇ ਮੂੰਹੋਂ ਇਹ ਨਾਮ ਸੁਣ ਕੇ ਪੰਡਤ ਗੁੱਸੇ ਨਾਲ ਕੱਪੜਿਆਂ ਤੋਂ ਬਾਹਰ ਆਉਣ ਲੱਗੇ ਤੇ ਆਖਣ ਲੱਗੇ ਕਿ ਤੂੰ ਕਿਸ ਸ਼ੂਦਰ ਦਾ ਨਾਮ ਲੈ ਲਿਆ ਹੈ?
ਜਿਸ ਦੇ ਤੂੰ ਦਰਸ਼ਨ ਕਰਨੇ ਨੇ ਉਹ ਤਾਂ ਜੁੱਤੀਆਂ ਗੰਢਦਾ ਹੈ, ਉਹ ਗੁਰੂ ਕਦੋਂ ਤੋਂ ਹੋ ਗਿਆ? ਅਸੀਂ ਤਾਂ ਉਸ ਨੂੰ ਆਪਣੇ ਮੱਥੇ ਲਾਉਣਾ ਵੀ ਚੰਗਾ ਨਹੀਂ ਸਮਝਦੇ ਤੇ ਤੂੰ ਉਸ ਦੇ ਦਰਸ਼ਨ ਕਰਨ ਆਈ ਹਾਂ। meera ਨੇ ਫਿਰ ਵੀ ਪੰਡਤਾਂ ਨੂੰ ਰਵਿਦਾਸ ਜੀ ਦਾ ਟਿਕਾਣਾ ਪੁੱਛਿਆ, ਉਹਨਾਂ ਦੇ ਟਿਕਾਣੇ ਦਾ ਰਸਤਾ ਪੁੱਛਿਆ, ਪਰ ਕਿਸੇ ਨੇ ਵੀ ਉਸ ਨੂੰ ਰਸਤਾ ਨਾ ਦੱਸਿਆ। ਤਾਂ meera ਨੇ ਆਪ ਹੀ ਭਗਤ ਰਵਿਦਾਸ ਜੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਪੁੱਛਦੇ ਪੁਛਾਉਂਦਿਆਂ meera ਨੂੰ ਕਿਸੇ ਨੇ ਦੱਸਿਆ, ਉਹਨਾਂ ਦਾ ਕੋਈ ਬਹੁਤ ਵੱਡਾ ਮੰਦਰ ਜਾਂ ਮਹਿਲ ਨਹੀਂ ਹੈ, ਉਹ ਤਾਂ ਇੱਕ ਕੱਖਾਂ ਦੀ ਕੁੱਲੀ ਵਿੱਚ ਰਹਿੰਦੇ ਹਨ। ਤਾਂ ਲੱਭਦੀ ਲਭਾਉਂਦੀ meera ਜਦੋਂ ਰਵਿਦਾਸ ਜੀ ਦੀ ਕੁੱਲੀ ਵਿੱਚ ਪਹੁੰਚੀ ਤਾਂ ਕੀ ਦੇਖਦੀ ਹੈ ਕਿ ਭਗਤ ਜੀ ਸੰਗਤਾਂ ਨੂੰ ਬਚਨ ਸੁਣਾ ਰਹੇ ਹਨ। meera ਨੇ ਮੱਥਾ ਨਹੀਂ ਟੇਕਿਆ ਤੇ ਸੰਗਤ ਦੇ ਪਿੱਛੇ ਹੀ ਬੈਠ ਕੇ ਬਚਨ ਸੁਣਨ ਲੱਗੀ। meera ਨੇ ਜਦੋਂ ਮਹਾਰਾਜ ਜੀ ਦੇ ਬਚਨ ਸੁਣੇ ਤਾਂ ਉਹਨਾਂ ਦੇ ਬਚਨ ਸੁਣ ਕੇ ਉਹ ਭਰਪੂਰ ਹੋ ਗਈ। ਉਸ ਦੀ ਭਾਲ ਖਤਮ ਹੋ ਗਈ ਕਿ ਅੱਜ ਉਸ ਨੂੰ ਐਸਾ ਮਹਾਂਪੁਰਸ਼ ਦੇ ਦਰਸ਼ਨ ਹੋਏ ਹਨ ਜਿਹੜਾ ਕਿ ਸਿੱਧੀਆਂ ਰੱਬ ਨਾਲ ਗੱਲਾਂ ਕਰਦਾ ਸੀ। meera ਸਿੱਧਾ ਉਹਨਾਂ ਦੇ ਚਰਨਾਂ ਵਿੱਚ ਜਾ ਡਿੱਗੀ ਤੇ ਬੇਨਤੀ ਕੀਤੀ ਕਿ ਹੇ ਗੁਰੂ ਜੀ, ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ, ਕਿਉਂਕਿ ਤੁਹਾਡੇ ਬਚਨ ਸੁਣ ਕੇ ਮੈਨੂੰ ਬਹੁਤ ਸ਼ਾਂਤੀ ਮਿਲੀ ਹੈ। meera bhagat ravidas ਮਹਾਰਾਜ ਜੀ ਦੇ ਰੰਗ ਵਿੱਚ ਰੰਗੀ ਜਾ ਚੁੱਕੀ ਸੀ ਤੇ ਉਹ ਪੂਰਾ ਇੱਕ ਹਫ਼ਤਾ ਉੱਥੇ ਹੀ ਰੁਕ ਕੇ ਉਹਨਾਂ ਦੇ ਬਚਨ ਸੁਣਦੀ ਰਹੀ ਤੇ ਸੰਗਤ ਦੀ ਸੇਵਾ ਕਰਦੀ ਰਹੀ। ਤੇ ਜਦੋਂ ਇੱਕ ਹਫ਼ਤੇ ਬਾਅਦ meera ਆਪਣੇ ਘਰ ਚਲੀ ਗਈ ਤਾਂ ਘਰੇ ਜਾ ਕੇ ਕੀ ਵੇਖਦੀ ਹੈ ਕਿ ਘਰ ਵਾਲੇ ਸਾਰੇ ਜੀਆਂ ਨੇ ਮੀਆਂ meera ਨਾਲ ਮੂੰਹ ਫੇਰ ਲਿਆ ਹੈ। ਘਰ ਦਾ ਹਰ ਮੈਂਬਰ meera ਨੂੰ ਨਫ਼ਰਤ ਵਾਲੀ ਨਿਗਾਹ ਨਾਲ ਵੇਖਣ ਲੱਗਾ। ਤਾਂ meera ਨੇ ਬੜੀ ਹੈਰਾਨੀ ਨਾਲ ਆਪਣੇ ਘਰ ਵਾਲਿਆਂ ਨੂੰ ਪੁੱਛਿਆ ਕਿ ਕਾਸ਼ੀ ਤਾਂ ਸਾਰੇ ਹੀ ਜਾਂਦੇ ਨੇ ਤੇ ਜੇਕਰ ਮੈਂ ਵੀ ਚਲੀ ਗਈ ਤਾਂ ਕੀ ਹੋ ਗਿਆ? ਤੁਸੀਂ ਸਾਰੇ ਜਣੇ ਮੇਰੇ ਨਾਲ ਨਾਰਾਜ਼ ਕਿਉਂ ਹੋ? ਤਾਂ meera ਦੇ ਮਾਂ meera ਦੀ ਮਾਂ ਨੇ meera ਨੂੰ ਕਿਹਾ ਕਿ ਕਿ ਤੂੰ ਉਹਨੂੰ ਮੰਨਦੀ ਹਾਂ ਜਿਹੜਾ ਜੁੱਤੀਆਂ ਗੰਢਦਾ ਹੈ ਤੇ ਉਸ ਜੁੱਤੀਆਂ ਗੰਢਣ ਵਾਲੇ ਨੂੰ ਤੂੰ ਗੁਰੂ ਧਾਰਨ ਕਰ ਲਿਆ ਹੈ। meera ਤਾਂ ਸਭ ਕੁਝ ਆਪਣੀ ਅੱਖੀਂ ਵੇਖ ਕੇ ਆਈ ਸੀ। ਉਸਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਜੋ ਮਰਜ਼ੀ ਬੋਲ ਲੈ, ਪਰ ਉਹਨਾਂ ਮਹਾਂਪੁਰਸ਼ਾਂ ਨੂੰ ਕੁਝ ਨਾ ਬੋਲੀਂ, ਕਿਉਂਕਿ ਮੈਂ ਸਭ ਕੁਝ ਆਪਣੀਆਂ ਇਹਨਾਂ ਅੱਖਾਂ ਨਾਲ ਵੇਖ ਕੇ ਆਈ ਹਾਂ। ਘਰ ਵਾਲਿਆਂ ਨੇ meera ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ meera ਉਸ ਜੁੱਤੀਆਂ ਗੰਢਣ ਵਾਲੇ ਰਵਿਦਾਸ ਦਾ ਖਹਿੜਾ ਛੱਡ ਦੇ, ਕਿਉਂਕਿ ਸਾਰੇ ਸਮਾਜ ਵਿੱਚ ਸਾਡੀ ਨੱਕ ਵੱਢੀ ਗਈ ਹੈ, ਪਰ meera ਨੇ ਉਹਨਾਂ ਦੀ ਇੱਕ ਨਾ ਮੰਨੀ।
ਜਦੋਂ ਕੋਈ ਵੀ ਗੱਲ ਬਣਦੀ ਨਾ ਦਿਖੀ ਤਾਂ ਘਰ ਵਾਲਿਆਂ ਨੇ meera ਨੂੰ ਮਾਰਨ ਦੀ ਵਿਉਂਤ ਬਣਾ ਲਈ ਤੇ meera ਦੀ ਮਾਂ ਇੱਕ ਸ਼ਰਬਤ ਦਾ ਗਲਾਸ ਲੈ ਕੇ ਆਈ, ਜਿਸ ਵਿੱਚ ਜ਼ਹਿਰ ਘੋਲਿਆ ਹੋਇਆ ਸੀ। meera ਦੀ ਮਾਂ ਨੇ ਕਿਹਾ ਕਿ meera, ਇਹ ਸ਼ਰਬਤ ਦਾ ਗਲਾਸ ਰਵਿਦਾਸ ਨੇ ਤੇਰੇ ਵਾਸਤੇ ਭੇਜਿਆ ਹੈ ਤੇ ਤੂੰ ਇਹਨੂੰ ਪੀ ਲੈ। ਤਾਂ ਮਾਂ ਦੇ ਮੂੰਹੋਂ ਇਹ ਬੋਲ ਸੁਣਦਿਆਂ ਹੀ meera ਖੁਸ਼ੀ ਨਾਲ ਝੂਮ ਉੱਠੀ ਤੇ ਉਹ ਸ਼ਰਬਤ ਦਾ ਗਲਾਸ ਇੱਕਦਮ ਮਾਂ ਦੇ ਹੱਥਾਂ ਵਿੱਚੋਂ ਫੜ ਲਿਆ ਤੇ ਹੱਥ ਜੋੜ ਕੇ ਇੱਕ ਵਾਰੀ ਰਵਿਦਾਸ ਜੀ ਮਹਾਰਾਜ ਨੂੰ ਯਾਦ ਕੀਤਾ ਤੇ ਉਹ ਸ਼ਰਬਤ ਦੇ ਗਲਾਸ ਨੂੰ ਗੱਟ-ਗੱਟ ਕਰਕੇ ਪੀ ਗਈ। ਪਰ ਘਰ ਵਾਲੇ ਸੋਚ ਰਹੇ ਸਨ ਕਿ meera ਤਾਂ ਹੁਣ ਤੱਕ ਮਰ ਚੁੱਕੀ ਹੋਵੇਗੀ। ਤੇ ਜਦੋਂ ਅੱਧੀ ਦਿਹਾੜੀ ਬਾਅਦ meera ਦੀ ਮਾਂ meera ਦੇ ਕਮਰੇ ਵਿੱਚ ਦੁਬਾਰਾ ਆਈ ਤਾਂ ਕੀ ਵੇਖਦੀ ਹੈ ਕਿ meera ਤਾਂ ਖੁਸ਼ੀ ਨਾਲ ਝੂਮ ਰਹੀ ਹੈ, ਕਿਉਂਕਿ meera ਉੱਪਰ ਉਸ ਜ਼ਹਿਰ ਦਾ ਕੋਈ ਅਸਰ ਨਹੀਂ ਹੋਇਆ ਸੀ। meera ਨੂੰ ਖੁਸ਼ੀ ਵਿੱਚ ਝੂਮਦੀ ਵੇਖ ਕੇ ਮਾਂ ਸ਼ਰਮਿੰਦੀ ਹੋ ਗਈ ਤੇ ਦੋਨੋਂ ਹੱਥ ਜੋੜ ਕੇ meera ਕੋਲੋਂ ਮਾਫ਼ੀ ਮੰਗਦੀ ਹੈ। ਤਾਂ ਮਾਂ ਨੂੰ ਮਾਫ਼ੀ ਮੰਗਦਾ ਵੇਖ ਕੇ meera ਨੇ ਹੈਰਾਨੀ ਨਾਲ ਮਾਂ ਨੂੰ ਪੁੱਛਿਆ ਕਿ ਮਾਂ, ਮਾਫ਼ੀ ਕਿਹੜੀ ਗੱਲ ਦੀ? ਮਾਫ਼ੀ ਤਾਂ ਗਲਤੀ ਦੀ ਹੁੰਦੀ ਹੈ ਤੇ ਤੂੰ ਕਿਹੜੀ ਗਲਤੀ ਕੀਤੀ ਹੈ ਜਿਹੜੀ ਤੈਨੂੰ ਮਾਫ਼ੀ ਮੰਗਣੀ ਪੈ ਰਹੀ ਹੈ? ਤਾਂ ਰੋਂਦੀ ਰੋਂਦੀ ਮਾਂ meera ਨੂੰ ਦੱਸਦੀ ਹੈ ਕਿ ਜਿਹੜਾ ਸ਼ਬਰ ਸ਼ਰਬਤ ਤੂੰ ਪੀਤਾ ਹੈ, ਉਹ ਤੈਨੂੰ ਕਿਸੇ ਰਵਿਦਾਸ ਨੇ ਨਹੀਂ ਭੇਜਿਆ, ਉਹ ਤਾਂ ਤੈਨੂੰ ਮਾਰਨ ਦੀ ਵਿਉਂਤ ਬਣਾਈ ਹੋਈ ਸੀ ਤੇ ਤੈਨੂੰ ਮਾਰਨ ਲਈ ਉਸ ਸ਼ਰਬਤ ਵਿੱਚ ਜ਼ਹਿਰ ਘੋਲਿਆ ਹੋਇਆ ਸੀ, ਪਰ ਤੂੰ ਤਾਂ ਫਿਰ ਵੀ ਨਹੀਂ ਮਰੀ। ਤਾਂ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ meera ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਮਾਂ, ਜਿਸ ਦਾ ਨਾਮ ਲੈ ਕੇ ਮੈਂ ਸ਼ਰਬਤ ਪੀਤਾ ਸੀ, ਉਸ ਨੂੰ ਜਿਸ ਨੂੰ ਤੂੰ ਜੁੱਤੀਆਂ ਗੰਢਣ ਵਾਲਾ ਦੱਸਦੀ ਹਾਂ, ਉਸ ਜੁੱਤੀਆਂ ਗੰਢਣ ਵਾਲੇ ਵਿੱਚ ਇੰਨੀ ਸਮਰੱਥਾ ਹੈ ਕਿ ਉਹ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਸਕਦਾ ਹੈ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।